ਕੋਈ ਬਹੁਤ ਦੁੱਖ ਦੀ ਘੜੀ ਆ, ਜਿਹਦਾ ਪੁੱਤ ਚਲਿਆ ਗਿਆ ਉਹ ਵਾਪਸ ਕਦੇ ਨਹੀਂ ਮੁੜ ਕੇ ਆਉਣਾ, ਹਨਾ। ਕੱਲ ਘਟਨਾ ਜੋ ਵਾਪਰੀ ਆ ਨਾ, ਮੈਨੂੰ ਤਾਂ ਯਾਰ ਗੁੱਸਾ ਤਾਂ ਇਸ ਚੀਜ਼ ਦਾ ਵੀ ਸਾਰਾ ਹਰਕਤਾਂ ਹੀ ਇਹਨਾਂ ਨੇ ਕਰੀਆਂ ਨੇ ਉਧਰੋਂ। ਇਹਨਾਂ ਨੇ ਆਪਦੇ ਬੰਦਿਆਂ ਨੇ ਆਪ ਰੋੜੇ ਚਲਾਉਣੇ, ਹਨਾ, ਇਹਨਾਂ ਦੇ ਸਰਕਾਰ ਦੇ ਬੰਦੇ ਆਪਦੇ ਸੀਗੇ। ਫਿਰ ਇਹਨਾਂ ਨੇ ਤੁਸੀਂ ਇਹ ਦੇਖੋ 12 ਬੋਰ ਦੇ ਕਿਵੇਂ ਫਾਇਰ ਲਿਆ ਲਿਆ ਮਾਰੇ ਨੇਗੇ। ਅਸੀਂ ਕੋਈ ਜਿਵੇਂ ਕੋਈ ਅਸੀਂ ਅੱਤਵਾਦੀ ਹੁੰਨੇ ਆ ਯਾਰ। ਇੱਕ ਇਹ ਅਸਲ ਦੇ ਵਿੱਚ ਪੂਰੀ ਘੜ ਮਿੱਥ ਕੇ ਆਏ ਸੀਗੇ ਵੀ 10, 20, 50 ਇਹਨਾਂ ਦੇ ਮੁੰਡੇ ਮਾਰਨੇ ਆ, ਮਾਰ ਕੇ ਅੰਦੋਲਨ ਨੂੰ ਖੜਿਆਉਣਾ। ਤਾਂ ਚਲੋ ਸਾਡਾ ਭਰਾ ਸ਼ਹੀਦੀ ਪਾ ਗਿਆ ਤੇ ਸ਼ਹੀਦੀ ਇਹਦੇ ਲਈ ਅਮਰ ਰਹੂਗੀ, ਹਨਾ।
ਤੁਸੀਂ ਖਨੌਰੀ ਬਾਰਡਰ ਤੇ ਮੌਜੂਦ ਸੀ, ਉਸ ਵਕਤ ਕੀ ਹਾਲਾਤ ਸੀ?
ਉਸ ਵਕਤ ਹਾਲਾਤ ਪਤਾ ਕੀ ਸੀਗੇ? ਹੁਣ ਯਾਰ ਮੇਰੇ ਨੌਜਵਾਨ ਸਾਰੇ ਭਰਾ ਨੇਗੇ, ਉਸ ਦਿਨ ਮੈਂ ਦੇਖਿਆ ਉਸ ਵਕਤ ਹਾਲਾਤ ਇਹ ਸੀਗੇ ਕਿ ਸਾਡੇ ਨੌਜਵਾਨਾਂ ਨੂੰ ਇਹ ਭੜਕਾ ਰਹੇ ਸੀਗੇ। ਇਹ ਚਾਹੁੰਦੇ ਸੀਗੇ ਇਹਨਾਂ ਦੇ 100-50 ਇਹਨਾਂ ਦਾ ਮੁੰਡਾ ਮਾਰੀਏ, ਹਨਾ। ਮੈਂ ਉਹ ਪਿੱਛੇ ਬੈਠਾ ਸਾਰਾ ਕੁਝ, ਮੈਂ ਜਿੰਨੇ ਕੁ ਨੌਜਵਾਨਾਂ ਨੂੰ ਕਹਿ ਰਿਹਾ ਸੀ ਆਪਾਂ ਥੋੜਾ ਸਹਿਜ ਨਾਲ ਰਹੋ, ਸਹਿਜ ਨਾਲ ਰਹੋ, ਉਹ ਨੌਜਵਾਨਾਂ ਨੂੰ ਮੈਂ ਕਹਿ ਰਿਹਾ ਸੀਗਾ। ਪਰ ਟਰੈਕਟਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ, ਗੱਡੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ। ਇਹਨਾਂ ਕੋਲੇ ਹੁਣ ਅਸਲੇ ਸੀਗੇ ਬਾਈ, ਇਹਨਾਂ ਕੋਲੇ ਹਥਿਆਰ ਸੀਗੇ। ਉਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਕੋਈ ਨੁਕਸਾਨ ਨਾ ਹੋਵੇ, ਜਿਹੜਾ ਹੋ ਗਿਆ, ਹਨਾ। 7-8 ਦਿਨ ਹੋ ਗਏ ਗੋਲੀਆਂ ਸਿੱਟੀ ਜਾਂਦੇ ਨੇ ਉਹਨਾਂ ਨੂੰ, ਅੱਥਰੂ ਗੈਸ ਵਾਲੇ ਸਿੱਟੀ ਜਾਂਦੇ ਨੇ। ਕਿਤੇ ਕਿਤੇ ਸਾਡੇ ਪ੍ਰਸ਼ਾਸਨ ਨੇ ਗੱਲ ਇੱਕ ਵਾਰੀ ਵੀ ਜਾ ਕੇ ਇਹ ਗੱਲ ਕਹੀ ਹੋਵੇ ਉਹਨਾਂ ਦੇ ਪ੍ਰਸ਼ਾਸਨ ਨੂੰ, ਤੁਸੀਂ ਪੰਜਾਬ ਦੇ ਵਿੱਚ ਆਹ ਕੀ ਕਰੀ ਜਾਂਦੇ ਹੋ? ਕੱਲ ਚੁੱਪ ਤੋੜੀ ਆ ਜਦੋਂ ਸਾਡੇ ਜਮਾ ਐਨ ਖੂਨ ਡੁੱਲ ਗਿਆ ਧਰਤੀ ਦੇ ਉੱਪਰ, ਹਨਾ। ਪੂਰੀ ਦੁਨੀਆ ਦੇਖ ਰਹੀ ਆ ਜਿਹੜੀਆਂ ਇਹਨਾਂ ਨੇ ਕੰਧਾਂ ਕੱਢੀਆਂ ਨੇਗੀਆਂ। ਇਹ ਪੰਜਾਬ ਅਸਲ ਦੇ ਵਿੱਚ ਇਹ ਦੇਸ਼ ਦਾ ਮਾਲਕ ਹੈ। ਕੀ ਸਾਡੇ ਪੰਜਾਬੀਆਂ ਨੂੰ ਸਾਨੂੰ ਰਾਜਧਾਨੀ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ? ਨੌਜਵਾਨਾਂ ਦੀ ਮੰਗ ਹੀ ਇਹ ਆ ਵੀ ਅਸੀਂ ਗੁੱਸਾ ਤਾਂ ਇਸ ਚੀਜ਼ ਦਾ ਹੀ ਆ ਵੀ ਪੰਜਾਬ ਦਾ ਯਾਰ ਹਰ ਇੱਕ ਪੱਖੋਂ, ਆਰਥਿਕ ਪੱਖੋਂ, ਸ਼ਹੀਦੀਆਂ ਪੱਖੋਂ ਐਡੀਆਂ ਵੱਡੀਆਂ ਕੁਰਬਾਨੀਆਂ ਇਸ ਦੇਸ਼ ਨੂੰ ਬਚਾਉਣ ਲਈ ਦਿੱਤੀਆਂ ਨੇ, ਸਾਡੇ ਨੌਜਵਾਨਾਂ ਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਇਹਨਾਂ ਦਾ ਬਿਮਾਰੀ ਅਸਲ ਦੇ ਵਿੱਚ ਇਹਨਾਂ ਨੂੰ ਇਹ ਆ ਕਿ ਇਹ ਚਾਹੁੰਦੇ ਨੇ ਕਿ ਕਿਸੇ ਟਾਈਮ ਜਿਵੇਂ ਮੁਗਲਾਂ ਨੇ ਸਾਡੇ ਉੱਪਰ ਕੀਤਾ ਸੀਗਾ, ਮੁਗਲਾਂ ਦੇ ਜਿਹੜੇ ਸ਼ਾਸਕ ਸੀ, ਰਾਜੇ ਸੀ ਉਸ ਟਾਈਮ ਦੇ, ਇਹ ਕਹਿੰਦੇ ਸੀ ਸਾਰਿਆਂ ਨੂੰ ਮੁਸਲਮਾਨ ਬਣਾਉਣਾ, ਠੀਕ ਹੈ ਨਾ ਗੱਲ। ਇਸ ਕਰਕੇ ਹੁਣ ਜਿਹੜੇ ਹੁਣ ਅੱਜ ਦੇ ਰਾਜੇ ਨੇਗੇ, ਇਹ RSS ਦੇ ਬੰਦੇ ਨੇ, ਇਹ ਕੀ ਚਾਹੁੰਦੇ ਨੇਗੇ? ਇਹ ਚਾਹੁੰਦੇ ਨੇ, ਪਹਿਲਾਂ ਤਾਂ ਇਹਨਾਂ ਨੇ ਮੁਸਲਮਾਨਾਂ ਨੂੰ ਕੁੱਟਿਆ, ਠੀਕ ਹੈ ਨਾ ਗੱਲ। ਹੁਣ ਇਹ ਚਾਹੁੰਦੇ ਨੇ ਕਿ ਅਸੀਂ ਆਪਣਾ ਹਿੰਦੂ ਰਾਸ਼ਟਰਵਾਦ ਬਣਾਉਣਾ, ਹਿੰਦੂ ਰਾਸ਼ਟਰ ਦੀ ਰਾਹ ਦੇ ਵਿੱਚ ਰੋੜਾ ਉਹ ਸਾਡਾ ਪੰਜਾਬ ਆ, ਸਾਡੇ ਸਿੱਖ ਆ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਚੁੱਭਦੀ ਆ, ਤਾਂ ਇਹਨਾਂ ਨੂੰ ਪੱਗਾਂ ਚੁੱਭਦੀਆਂ ਨੇ, ਤਾਂ ਇਹਨਾਂ ਨੂੰ ਪੰਜਾਬੀ ਚੁੱਭਦੇ ਨੇਗੇ। ਮੈਂ ਸਾਰੇ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣਾ ਵੀ ਸਾਡਾ ਭਰਾ ਸਾਥੋਂ ਚਲਿਆ ਗਿਆ ਬਾਈ, ਹੁਣ ਇਹਦੀ ਜਿਹੜੀ ਕੁਰਬਾਨੀ ਆ, ਇਹ ਕੁਰਬਾਨੀ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖੀ ਜਾਵੇ ਵੀ ਜਦੋਂ ਦੂਜਾ ਅੰਦੋਲਨ ਚੱਲਿਆ ਸੀਗਾ ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਕੁਰਬਾਨੀ ਆ ਸ਼ੁਭਕਰਨ ਨੌਜਵਾਨਾਂ ਨੇ ਸਾਡੇ ਨੂੰ ਦਿੱਤੀ ਸੀਗੀ। ਜਿਨ੍ਹਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਇਸ ਅੰਦੋਲਨ ਨੂੰ ਖਤਮ ਕਰਨ ਤੇ, ਪੰਜਾਬ ਸਰਕਾਰ ਦਾ ਵੀ ਲੱਗਿਆ ਤੇ ਸੈਂਟਰ ਗਵਰਨਮੈਂਟ ਦਾ ਵੀ ਲੱਗਿਆ। ਅਸੀਂ ਕਿਹੜਾ ਆਪਣੇ ਲਈ ਲੜ ਰਹੇ ਹਾਂ, ਤਾਂ ਪੂਰੇ ਭਾਰਤ ਲਈ ਲੜ ਰਹੇ ਹਾਂ। ਇਹਨਾਂ ਨੂੰ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ। ਕੋਈ ਬਹੁਤ ਦੁੱਖ ਦੀ ਘੜੀ ਆ, ਜਿਹਦਾ ਪੁੱਤ ਚਲਿਆ ਗਿਆ ਉਹ ਵਾਪਸ ਕਦੇ ਨਹੀਂ ਮੁੜ ਕੇ ਆਉਣਾ, ਹਨਾ। ਅੱਜ ਉਹ ਦਾਦੀ ਦਾ ਹਾਲ ਪੁੱਛੇ ਜਾਣੀਦਾ, ਜਿਹਨੇ ਕਿ 2 ਸਾਲ ਦਾ ਸੀਗਾ ਉਹਦੀ ਮਾਂ ਚਲ ਗਈ ਸੀਗੀ, ਉਹਨੇ ਪਾਲਿਆ। ਭੈਣਾਂ ਦਾ ਹਾਲ ਦੋਨਾਂ ਦਾ, ਹਨਾ, ਉਹਨਾਂ ਦਾ ਭੈਣਾਂ ਦਾ ਭਰਾ ਨਹੀਂ ਮੁੜਨਾ, ਉਹਨਾਂ ਦਾ ਬਹੁਤ ਵੱਡਾ ਸਹਾਰਾ ਸੀਗਾ। ਬੜੀ ਦੁੱਖ ਦੀ ਘਟਨਾ, ਹਨਾ। ਮੈਂ ਸਵੇਰੇ ਸਵੇਰੇ ਅਸੀਂ ਉੱਥੋਂ ਆਏ, ਉੱਥੋਂ ਆਪਣਾ ਖਨੌਰੀ ਬਾਰਡਰ ਤੋਂ ਆਏ ਸੀਗੇ। ਪਹਿਲਾਂ ਅਸੀਂ ਇੱਧਰ ਨੂੰ ਹੀ ਆਇਆ, ਮੈਂ ਬਸ ਘਰੇ ਨਹਾ ਕੇ ਇੱਧਰ ਨੂੰ ਆ ਗਏ, ਪਰ ਦੁੱਖ ਜਿਹੜਾ ਦੇਖਿਆ ਨਹੀਂ ਜਾ ਰਿਹਾ ਯਾਰ, ਬਹੁਤ ਮਾੜੇ ਹਾਲਾਤ ਨੇਗੇ। ਪਰ ਜਿਹੜੀ ਮੈਂ ਕੱਲ ਵਾਲੀ ਗੱਲ ਤੈਨੂੰ ਦੱਸਾਂ ਵੀ ਜਿਹੜੀ ਘਟਨਾ ਦੇ ਵਿੱਚ ਸਾਰੇ ਉੱਥੇ ਸੀਗੇ, ਹਨਾ।
ਜੀ।
ਤੇ ਕੱਲ ਘਟਨਾ ਜੋ ਵਾਪਰੀ ਆ ਨਾ, ਮੈਨੂੰ ਤਾਂ ਯਾਰ ਗੁੱਸਾ ਤਾਂ ਇਸ ਚੀਜ਼ ਦਾ ਵੀ ਸਾਰਾ ਹਰਕਤਾਂ ਹੀ ਇਹਨਾਂ ਨੇ ਕਰੀਆਂ ਨੇ ਉਧਰੋਂ। ਇਹਨਾਂ ਨੇ ਆਪਦੇ ਬੰਦਿਆਂ ਨੇ ਆਪ ਰੋੜੇ ਚਲਾਉਣੇ ਹਨਾ, ਇਹਨਾਂ ਦੇ ਸਰਕਾਰ ਦੇ ਬੰਦੇ ਆਪਦੇ ਸੀਗੇ। ਫਿਰ ਇਹਨਾਂ ਨੇ ਤੁਸੀਂ ਇਹ ਦੇਖੋ 12 ਬੋਰ ਦੇ ਕਿਵੇਂ ਫਾਇਰ ਲਿਆ ਲਿਆ ਮਾਰੇ ਨੇਗੇ। ਅਸੀਂ ਕੋਈ ਜਿਵੇਂ ਕੋਈ ਅਸੀਂ ਅੱਤਵਾਦੀ ਹੁੰਨੇ ਆ ਯਾਰ, ਇਹ ਤਾਂ ਬਹੁਤ ਪੰਜਾਬ ਨੂੰ ਨਫ਼ਰਤ ਕਰਦੇ ਨੇਗੇ। ਅਸਲ ਦੇ ਵਿੱਚ ਨਾ ਪੱਗਾਂ ਨੂੰ ਬਹੁਤ ਨਫ਼ਰਤ ਕਰਦੇ ਨੇ।
ਬਾਈ, ਜਿਹੜੀਆਂ ਗੋਲੀਆਂ ਤੇ ਬੈਨ ਸੀ, ਜਿਵੇਂ ਪਲਾਸਟਿਕ ਦੀਆਂ ਗੋਲੀਆਂ ਕਸ਼ਮੀਰ 'ਚ ਬੈਨ ਆ, ਉਹ ਗੋਲੀਆਂ ਚਲਾਈਆਂ ਗਈਆਂ, ਫਿਰ ਉਹ ਵੀ ਨਹੀਂ ਰਹੀਆਂ। 315 ਦੇ ਜਿਵੇਂ ਦੱਸੇ ਜਾ ਰਹੇ ਆ ਫਾਇਰ ਚੱਲੇ ਨੇ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਦੇਖ, ਜਦੋਂ ਨਾ ਇੱਕ ਮੈਂ ਤੈਨੂੰ ਗੱਲ ਦੱਸਦਾ, ਅਸਲ ਦੇ ਵਿੱਚ ਜਦ ਪਹਿਲਾਂ ਵੀ ਇੱਕ ਦੋ ਇਹੋ ਜਿਹੀਆਂ ਘਟਨਾਵਾਂ ਘਟੀਆਂ ਨੇਗੀਆਂ, ਜਦੋਂ ਨਾ ਇਹਨਾਂ ਨੇ ਕੋਈ ਇਹਨਾਂ ਨੇ ਇੱਕ ਇਹ ਅਸਲ ਦੇ ਵਿੱਚ ਪੂਰੀ ਘੜ ਮਿੱਥ ਕੇ ਆਏ ਸੀ ਕਿ 10 20 50 ਇਹਨਾਂ ਦੇ ਮੁੰਡੇ ਮਾਰਨੇ ਆ, ਮਾਰ ਕੇ ਅੰਦੋਲਨ ਨੂੰ ਖੜਿਆਉਣਾ। ਤਾਂ ਚਲੋ ਸਾਡਾ ਭਰਾ ਸ਼ਹੀਦੀ ਪਾ ਗਿਆ, ਦੀ ਸ਼ਹੀਦੀ ਇਹਦੇ ਲਈ ਅਮਰ ਰਹੂਗੀ ਹਨਾ। ਪਰ ਉਹ 12 ਬੋਰ ਜਿਹੜੇ ਪ੍ਰਾਈਵੇਟ ਜਿਹੜੇ ਸਾਡੇ ਹਥਿਆਰ ਹੁੰਦੇ ਨੇਗੇ, ਕੱਲ ਨੂੰ ਜਾ ਕੇ ਇਹਨਾਂ ਨੇ ਕੋਰਟਾਂ ਅੱਗੇ ਜਾਂ ਦੱਸਣਾ ਕੁਛ, ਕੋਈ ਵੈਸੇ ਤਾਂ ਜਵਾਬਦੇਹ ਹੁੰਦੀਆਂ ਨਹੀਂ, ਪਰ ਜੇ ਜਵਾਬ ਵੀ ਦੇਣਾ ਪੈ ਜੇ, ਜਿਵੇਂ ਖੱਟਰ ਨੇ ਪਹਿਲਾਂ ਗੱਲ ਕਹੀ ਸੀ ਨਾ ਇੱਕ, ਖੱਟਰ ਕਹਿੰਦਾ ਵੀ ਇਹਨਾਂ ਕੋਲੇ ਅਸਲੇ ਨੇਗੇ, ਇਹਨਾਂ ਕੋਲੇ ਹਥਿਆਰ ਨੇਗੇ, ਇਹਨਾਂ ਕੋਲੇ ਉਹ ਆਪਣੀਆਂ ਗੱਲਾਂ ਉਹ ਪਹਿਲਾਂ ਹੀ ਦੱਸ ਰਹੇ ਸੀ। ਅਸੀਂ ਸਮਝ ਨਹੀਂ ਸੀ ਰਹੇ ਇਸ ਗੱਲ ਨੂੰ ਕਿ ਜਿਹੜੇ 32 ਬੋਰ ਜਾਂ 12 ਬੋਰ ਇਹਨਾਂ ਨੇ ਵਰਤੇ ਨੇਗੇ, ਉਹ ਪਹਿਲਾਂ ਸਾਰੀਆਂ ਆਪਣੀਆਂ ਗੱਲਾਂ ਦੱਸ ਗਏ, ਉਹੀ ਇਹਨਾਂ ਨੇ ਕੱਲ੍ਹ ਇਹਨਾਂ ਨੇ ਵਰਤੇ ਨੇਗੇ। 12 ਬੋਰ ਵਰਤੀਆਂ ਨੇਗੀਆਂ, 32 ਬੋਰ ਵਰਤੇ ਨੇਗੇ, ਇਹ ਦੋਨੇ ਅਸਲੇ ਜਿਹੜੇ ਵੱਧ ਵਰਤੇ ਨੇ ਸਭ ਤੋਂ।
ਤੁਸੀਂ ਖਨੌਰੀ ਬਾਰਡਰ ਤੇ ਮੌਜੂਦ ਸੀ, ਉਸ ਵਕਤ ਕੀ ਹਾਲਾਤ ਸੀ?
ਉਸ ਵਕਤ ਹਾਲਾਤ ਪਤਾ ਕੀ ਸੀਗੇ? ਹੁਣ ਯਾਰ ਮੇਰੇ ਨੌਜਵਾਨ ਸਾਰੇ ਭਰਾ ਨੇਗੇ, ਉਸ ਦਿਨ ਮੈਂ ਦੇਖਿਆ ਉਸ ਵਕਤ ਹਾਲਾਤ ਇਹ ਸੀਗੇ ਕਿ ਸਾਡੇ ਨੌਜਵਾਨਾਂ ਨੂੰ ਇਹ ਭੜਕਾ ਰਹੇ ਸੀਗੇ। ਇਹ ਚਾਹੁੰਦੇ ਸੀਗੇ ਇਹਨਾਂ ਦੇ 150 ਇਹਨਾਂ ਦਾ ਮੁੰਡਾ ਮਾਰੀਏ ਹਨਾ। ਮੈਂ ਉਹ ਪਿੱਛੇ ਬੈਠਾ ਸਾਰਾ ਕੁਝ, ਮੈਂ ਜਿੰਨੇ ਕੁ ਨੌਜਵਾਨਾਂ ਨੂੰ ਕਹਿ ਰਿਹਾ ਸੀ ਆਪਾਂ ਥੋੜਾ ਸਹਿਜ ਨਾ ਰਹੋ, ਸਹਿਜ ਨਾ ਰਹੋ, ਉਹ ਨੌਜਵਾਨਾਂ ਨੂੰ ਮੈਂ ਕਹਿ ਰਿਹਾ ਸੀਗਾ। ਪਰ ਟਰੈਕਟਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ, ਗੱਡੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ, ਸੂਏ ਮਾਰੇ। ਇਹਨਾਂ ਕੋਲੇ ਹੁਣ ਅਸਲੇ ਸੀਗੇ ਬਾਈ, ਇਹਨਾਂ ਕੋਲੇ ਹਥਿਆਰ ਸੀਗੇ, ਉਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਕੋਈ ਨੁਕਸਾਨ ਨਾ ਹੋਏ, ਜਿਹੜਾ ਹੋ ਗਿਆ ਹਨਾ।
ਪਰ ਵੀ ਪੰਜਾਬ ਸਰਕਾਰ ਉਦੋਂ ਪਹਿਲਾਂ ਮੀਟਿੰਗ ਕਰਕੇ ਆਈ ਹੈ, ਕਹਿੰਦੇ ਪੰਜਾਬ ਦੇ ਵਿੱਚ ਕੁਝ ਇਦਾਂ ਦਾ ਨਹੀਂ ਹੋਣਾ, ਉਸ ਤੋਂ ਬਾਅਦ ਇਦਾਂ ਹੋ ਜਾਂਦਾ।
ਗੱਲ ਪਤਾ ਕੀ ਆ, ਜਿਹੜੇ ਰਾਜਨੀਤਿਕ ਬੰਦੇ ਹੁੰਦੇ ਨੇ, ਹਰ ਇੱਕ ਬੰਦਾ ਆਪਣੀ ਕੁਰਸੀ ਬਚਾਉਣਾ ਚਾਹੁੰਦਾ ਹੁੰਦਾ। ਕੁਰਸੀ ਨੂੰ ਬੇਸ਼ੱਕ ਬਿਆਨ ਆ ਗਿਆ, ਕਿੰਨੇ ਦਿਨ, 7-8 ਦਿਨ ਹੋ ਗਏ ਗੋਲੀਆਂ ਸਿੱਟੀ ਜਾਂਦੇ ਨੇ ਉਹਨਾਂ ਨੂੰ, ਅੱਥਰੂ ਗੈਸ ਵਾਲੇ ਸਿੱਟੀ ਜਾਂਦੇ ਨੂੰ। ਕਿਤੇ ਕਿਤੇ ਸਾਡੇ ਪ੍ਰਸ਼ਾਸਨ ਨੇ ਗੱਲ ਇੱਕ ਵਾਰੀ ਵੀ ਜਾ ਕੇ ਇਹ ਗੱਲ ਕਹੀ ਹੋਵੇ ਉਹਨਾਂ ਦੇ ਪ੍ਰਸ਼ਾਸਨ ਨੂੰ, ਤੁਸੀਂ ਪੰਜਾਬ ਦੇ ਵਿੱਚ ਆਹ ਕੀ ਕਰੀ ਜਾਂਦੇ ਹੋ? ਸਾਡੇ ਸੀਐਮ ਨੇ ਗੱਲ ਕੀਤੀ ਹੋਵੇ, ਕੋਈ ਇੰਟਰਨੈਸ਼ਨਲ ਪੱਧਰ ਤੇ ਇਹ ਗੱਲ ਕੀਤੀ ਹੋਵੇ। ਕੱਲ ਚੁੱਪ ਤੋੜੀ ਆ ਜਦੋਂ ਸਾਡੇ ਜਮਾ ਐਨ ਖੂਨ ਡੁੱਲ ਗਿਆ ਧਰਤੀ ਦੇ ਉੱਪਰ ਹਨਾ। ਪਰ ਗੱਲ ਇਹ ਆ ਕਿ ਇੰਨੀ ਜ਼ਿਆਦਾ ਹੁਣ ਇਹ ਪੰਜਾਬ ਨਾਲ ਨਫ਼ਰਤ ਕਰਦੇ ਨੇਗੇ, ਐਡੀਆਂ ਲੇਰਾਂ ਲਾਈਆਂ ਖੜੀਆਂ ਨੇਗੀਆਂ। ਹੁਣ ਪਿਛਲੀ ਵਾਰ ਖਨੌਰੀ ਦੀ ਗੱਲ ਆ ਬਈ ਹੋਈ ਬਾਰਡਰ ਦੀ, ਖਨੌਰੀ ਬਾਰਡਰ ਦੀ, ਜਿਹੜੇ ਖਨੌਰੀ ਬਾਰਡਰ ਤੇ ਅਸੀਂ ਬੈਠੇ ਆ, ਪਿਛਲੀ ਵਾਰ ਮੈਂ ਉਹ ਪਿੱਛੇ ਟਰਾਲੀਆਂ ਦੇ ਵਿੱਚ ਬੈਠਾ ਸੀਗਾ, ਬੈਠੇ ਬੈਠੇ ਨੂੰ ਸਾਡੇ ਨੌਜਵਾਨ ਭਰਾ ਆ ਗਏ, ਕਹਿੰਦੇ ਵੀ ਆਪਾਂ ਬਈ ਅੱਗੇ ਚੱਲਣਾ। ਉਹੀ ਖਨੌਰੀ ਬਾਰਡਰ ਅਸੀਂ ਸੌਖਾ ਸੀਗਾ ਪਿਛਲੀ ਵਾਰ ਤੋੜਨਾ ਹਨਾ। ਪਿਛਲੀ ਵਾਰ ਉਹ ਤੋੜਿਆ ਵੀ ਹੈ ਤੇ ਤੋੜ ਕੇ ਅੱਗੇ ਵੀ ਗਏ।
ਕੀ ਲੱਗਦਾ ਇਸ ਵਾਰੀ ਚੰਗੀ ਰਣਨੀਤੀ ਵੀ ਨਹੀਂ?
ਆਗੂਆਂ ਨੇ ਵੀ ਜਿਹੜਾ ਪਿਛਲੀ ਵਾਰ ਕੁਛ ਕੁ ਐਵੇਂ ਕਿਹਾ ਨਾ, ਹੁਣ ਇਸ ਵਾਰੀ ਪਤਾ ਕੀ ਸੀਗਾ, ਇਸ ਵਾਰੀ ਇਹਨਾਂ ਕੋਲੇ ਬਹੁਤ ਮੰਨ ਕੇ ਚੱਲ ਵੀ ਇਹਨਾਂ ਨੇ ਬਹੁਤ ਵੱਡੀਆਂ ਕੰਧਾਂ ਖਿੱਚੀਆਂ, ਬਹੁਤ ਵੱਡੇ ਇਹਨਾਂ ਨੇ ਪ੍ਰਬੰਧ ਕੀਤੇ ਹੋਏ ਨੇਗੇ।
ਪਰ ਰਣਨੀਤੀ ਤਾਂ ਦੇਖੋ, ਰਣਨੀਤੀ ਤਾਂ ਨਾਲ ਹੁੰਦੇ ਬਣੀ ਵੀ ਜਾਂਦੀ ਆ, ਹੌਲੀ ਹੌਲੀ ਚੱਲੂਗਾ। ਸਾਡਾ ਪ੍ਰੈਸ਼ਰ ਦਬਾਅ ਇੱਥੇ ਹੀ ਬਥੇਰਾ ਪੈ ਰਿਹਾ, ਪੂਰੀ ਦੁਨੀਆ ਦੇਖ ਰਹੀ ਆ ਜਿਹੜੀਆਂ ਇਹਨਾਂ ਨੇ ਕੰਧਾਂ ਕੱਢੀਆਂ ਨੇਗੀਆਂ। ਪਹਿਲਾਂ ਇਹ ਬੇਸ਼ੱਕ ਇਹ ਦਬਾਅ ਕਰਕੇ ਮੀਟਿੰਗਾਂ ਪਹਿਲਾਂ ਅਸੀਂ ਜਾਂਦੇ ਹੁੰਦੇ ਸੀ ਕਰਨ ਲਈ ਆਪਣਾ ਦਿੱਲੀ ਦੇ ਵਿੱਚ ਹੁੰਦੇ ਸੀ, ਹੁਣ ਸਾਡੇ ਚੰਡੀਗੜ੍ਹ ਲਈ ਆ ਰਹੇ ਨੇ ਇਹ ਮੀਟਿੰਗਾਂ ਕਰਨ ਲਈ। ਦਬਾਅ ਪ੍ਰੈਸ਼ਰ ਤਾਂ ਦੇਖੋ ਸਾਡਾ ਬਣਿਆ ਹੀ ਹੋਇਆ, ਪਰ ਇਸ ਕਰਕੇ ਜਿਹੜਾ ਹੁਣ ਇਹ ਜਿਹੜੇ ਪੰਜਾਬ ਦੇ ਨਾਲ ਇਹੋ ਜਿਹਾ ਮਾੜਾ ਸਲੂਕ ਕਰ ਰਹੇ ਨੇ, ਇਸ ਪੰਜਾਬ ਨੇ ਕਦੋਂ ਪਿੱਠ ਦਿਖਾਈ ਆ ਬਾਈ? ਇਹ ਪੰਜਾਬ ਅਸਲ ਦੇ ਵਿੱਚ ਇਹ ਦੇਸ਼ ਦਾ ਮਾਲਕ ਹੈ। ਕੀ ਸਾਡੇ ਪੰਜਾਬੀਆਂ ਨੂੰ ਸਾਨੂੰ ਰਾਜਧਾਨੀ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ? ਨੌਜਵਾਨਾਂ ਦੀ ਮੰਗ ਹੀ ਇਹ ਆ ਵੀ ਅਸੀਂ ਗੁੱਸਾ ਤਾਂ ਇਸ ਚੀਜ਼ ਦਾ ਹੀ ਆ ਵੀ ਪੰਜਾਬ ਤਾਂ ਯਾਰ ਹਰ ਇੱਕ ਪੱਖੋਂ, ਆਰਥਿਕ ਪੱਖੋਂ, ਸ਼ਹੀਦੀਆਂ ਪੱਖੋਂ ਐਡੀਆਂ ਵੱਡੀਆਂ ਕੁਰਬਾਨੀਆਂ ਇਸ ਦੇਸ਼ ਨੂੰ ਬਚਾਉਣ ਲਈ ਦਿੱਤੀਆਂ ਨੇ, ਸਾਡੇ ਨੌਜਵਾਨਾਂ ਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਜਿਹੜੀ ਨਫ਼ਰਤ ਹੈ ਇਹਨਾਂ ਦੀ ਬੀਜੇਪੀ ਦੀ ਜਿਹੜੀ ਰਾਜਨੀਤੀ ਕੀ ਆ ਬਾਈ, ਇੱਕ ਚੀਜ਼ ਸਮਝ ਲਓ, ਜਿਹੜਾ ਬੀਜੇਪੀ ਦਾ ਇਹਦਾ ਆਰਐਸਐਸ ਦਾ ਮੁੱਖ ਏਜੰਡਾ ਕੀ ਹੈ ਅਸਲ ਦੇ ਵਿੱਚ? ਬਿਮਾਰੀ ਜਿਹੜੀ ਮੈਂ ਦੱਸਣ ਲੱਗਿਆ ਉਹ ਆਹ ਹੈ, ਇਹਨਾਂ ਦਾ ਬਿਮਾਰੀ ਅਸਲ ਦੇ ਵਿੱਚ ਇਹਨਾਂ ਨੂੰ ਇਹ ਆ ਕਿ ਇਹ ਚਾਹੁੰਦੇ ਨੇ ਕਿ ਕਿਸੇ ਟਾਈਮ ਜਿਵੇਂ ਮੁਗਲਾਂ ਨੇ ਸਾਡੇ ਉੱਪਰ ਕੀਤਾ ਸੀਗਾ, ਮੁਗਲਾਂ ਦੇ ਜਿਹੜੇ ਸ਼ਾਸਕ ਸੀ, ਰਾਜੇ ਸੀ ਉਸ ਟਾਈਮ ਦੇ, ਇਹ ਕਹਿੰਦੇ ਸੀ ਸਾਰਿਆਂ ਨੂੰ ਮੁਸਲਮਾਨ ਬਣਾਉਣਾ, ਠੀਕ ਹੈ ਨਾ ਗੱਲ? ਸਾਡੇ ਗੁਰੂ ਸਾਹਿਬਾਨ ਕਹਿੰਦੇ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ, ਅਸੀਂ ਜੇ ਇਹ ਤੁਹਾਡਾ ਜ਼ੁਲਮ ਆ, ਅਸੀਂ ਇਹ ਜ਼ੁਲਮ ਨੂੰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਗੁਰੂ ਸਾਹਿਬਾਨ ਨੇ ਸਾਰਾ ਸਰਬੰਸ ਵਾਰ ਕੇ, ਠੀਕ ਹੈ, ਸਾਨੂੰ ਉਹਨਾਂ ਤੋਂ ਮੁਗਲਾਂ ਤੋਂ ਸਾਨੂੰ ਆਜ਼ਾਦੀ ਦਵਾਈ, ਠੀਕ ਹੈ। ਤੇ ਇਸ ਕਰਕੇ ਹੁਣ ਜਿਹੜੇ ਹੁਣ ਅੱਜ ਦੇ ਰਾਜੇ ਨੇਗੇ, ਇਹ ਆਰਐਸਐਸ ਦੇ ਬੰਦੇ ਨੇ, ਇਹ ਕੀ ਚਾਹੁੰਦੇ ਨੇਗੇ? ਇਹ ਚਾਹੁੰਦੇ ਨੇ, ਪਹਿਲਾਂ ਤਾਂ ਇਹਨਾਂ ਨੇ ਮੁਸਲਮਾਨਾਂ ਨੂੰ ਕੁੱਟਿਆ, ਠੀਕ ਹੈ ਨਾ ਗੱਲ? ਹੁਣ ਇਹ ਚਾਹੁੰਦੇ ਨੇ ਕਿ ਅਸੀਂ ਜਿਹੜਾ ਅਸੀਂ ਆਪਣਾ ਹਿੰਦੂ ਰਾਸ਼ਟਰਵਾਦ ਬਣਾਉਣਾ, ਹਿੰਦੂ ਰਾਸ਼ਟਰ ਦੀ ਰਾਹ ਦੇ ਵਿੱਚ ਰੋੜਾ ਉਹ ਸਾਡਾ ਪੰਜਾਬ ਆ, ਸਾਡੇ ਸਿੱਖ ਆ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਚੁੱਭਦੀ ਆ, ਤਾਂ ਇਹਨਾਂ ਨੂੰ ਪੱਗਾਂ ਚੁੱਭਦੀਆਂ ਨੇ, ਤਾਂ ਇਹਨਾਂ ਨੂੰ ਪੰਜਾਬੀ ਚੁੱਭਦੇ ਨੇਗੇ। ਅਸੀਂ ਇਹਨਾਂ ਦਾ ਇਹ ਜਿਹੜਾ ਕਦੇ ਸੁਪਨਾ ਨਹੀਂ ਪੂਰਾ ਹੋਣ ਦੇਵਾਂਗੇ।
ਪਰ ਹੁਣ ਤਾਂ ਪਰ ਭਾਨੇ ਬਈ ਤੁਹਾਡੀ ਗੱਲ ਵਿੱਚ ਆ, ਹੁਣ ਤਾਂ ਮੰਗਾਂ ਦਾ ਰੌਲਾ, ਕਿਸਾਨ ਮੰਗਾਂ ਮੰਗ ਰਹੇ ਨੇ, ਉਹ ਮੰਗਾਂ ਪੂਰੀਆਂ ਦੇਣ ਫਿਰ ਤਾਂ ਹੱਲ ਹੋ ਸਕਦਾ।
ਇੰਨੀ ਨਫ਼ਰਤ ਇਹ ਤਾਂ ਪੰਜਾਬ ਨਾਲ ਹੀ ਕਰਦੇ। ਸਾਰੀਆਂ ਤਾਰਾਂ ਉਸ ਚੀਜ਼ ਨਾਲ ਹੀ ਜੁੜੀਆਂ ਹੋਈਆਂ ਨੇਗੀਆਂ, ਸਾਰੀਆਂ ਤਾਰਾਂ ਜਿਹੜੀਆਂ ਉਸ ਚੀਜ਼ ਨਾਲ ਹੀ ਜੁੜੀਆਂ ਹੋਈਆਂ ਨੇਗੀਆਂ। ਇਹ ਇੱਕੋ ਇੱਕ ਘਟਨਾ ਜਿਹੜੀ ਇਹ ਜਿਹੜੀ ਬੀਜੇਪੀ ਆਰਐਸਐਸ ਦੀ ਜਿਹੜੀ ਇਹਨਾਂ ਦੀ ਸੋਚ ਹੈ ਉਸ ਦੇ ਨਾਲ ਹੀ ਸਾਰੀਆਂ ਜੁੜੀਆਂ ਹੋਈਆਂ ਨੇਗੀਆਂ। ਮੰਗਾਂ ਤਾਂ ਸਾਡੀਆਂ ਪਹਿਲਾਂ ਇਹਨਾਂ ਨੇ ਮੰਨੀਆਂ ਹੀ ਹੋਈਆਂ ਨੇਗੀਆਂ, ਜਿਹੜੇ ਮੰਗਾਂ ਨੇ ਉਹ ਤਾਂ ਸਾਰੀਆਂ ਮੰਨੀਆਂ ਹੋਈਆਂ ਨੇ ਪਹਿਲਾਂ। ਹੁਣ ਇਹ ਦੁਬਾਰੇ ਫਿਰ ਅਸੀਂ ਉਹਨਾਂ ਨੂੰ ਯਾਦ ਕਰਾਉਣ ਲਈ ਕਿਹਾ ਵੀ ਤੁਸੀਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ ਲਾਗੂ ਕਿਉਂ ਨਹੀਂ ਕਰੀਆਂ?
ਬਈ ਇੱਕ
ਵੈਸੇ ਇੱਕ ਗੱਲ ਤੂੰ ਦੇਖ, ਜਿਹੜੀ ਸਾਡਾ ਅਸੀਂ ਜਿਹੜੀਆਂ ਮੰਗਾਂ ਨੂੰ ਲੈ ਕੇ ਗਿਆ, ਇੱਕ ਗੱਲ ਦੱਸ ਵੀ ਇਹ ਪੰਜਾਬ ਇਕੱਲੇ ਆਪਣੇ ਲਈ ਐਮਐਸਪੀ ਮੰਗ ਰਿਹਾ?
ਨਹੀਂ,
ਪੂਰੇ ਭਾਰਤ ਲਈ ਮੰਗ ਰਿਹਾ। ਅਸੀਂ ਕਹਿੰਦੇ ਪੂਰੇ ਭਾਰਤ ਦੀ ਕਿਸਾਨੀ ਬਚਣੀ ਚਾਹੀਦੀ ਹੈ, ਪੂਰੇ ਭਾਰਤ ਦੇ ਲੋਕ ਬਚਣੇ ਚਾਹੀਦੇ ਨੇ। ਅਸੀਂ ਕਹਿੰਦੇ ਵੀ ਇਸ ਦੇਸ਼ ਦਾ ਮਜ਼ਦੂਰ ਬਚਣਾ ਚਾਹੀਦਾ। ਹੁਣ ਇੱਕ ਚੀਜ਼ ਦੇਖੋ ਬਾਈ, ਸਾਡੀ ਮਜ਼ਦੂਰਾਂ ਵਾਲੀ ਜਿਹੜੀ ਵਿੱਚ ਮੰਗ ਆ, ਹੁਣ ਇਹ ਦੱਸੋ ਵੀ ਮਜ਼ਦੂਰਾਂ ਦੇ ਜੁੰਮੇ ਅਸੀਂ ਕਹਿੰਦੇ ਆ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਜਿਹੜਾ ਕਰਜ਼ੇ ਦੇ ਲੀਕ ਵੱਜੇ, ਹੁਣ ਜਿਹੜਾ ਇਹ ਕਰਜ਼ਾ ਪਹਿਲਾਂ ਅਡਾਨੀ ਅਡਵਾਨੀ ਦਾ ਇਹਨਾਂ ਨੇ ਮਾਫ ਨਹੀਂ ਕਰਿਆ, ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਮਾਫ ਨਹੀਂ ਕਰਿਆ। ਪਰ ਬਾਈ ਗੱਲ ਇਹ ਤੇ ਸ਼ੁਭਕਰਨ ਤੇ ਆ ਜਾ ਭਰਾ ਦਾ ਯਾਰ, ਮੈਂ ਸਾਰੇ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣਾ ਵੀ ਸਾਡਾ ਭਰਾ ਸਾਥੋਂ ਚਲਿਆ ਗਿਆ ਬਾਈ, ਹੁਣ ਇਹਦੀ ਜਿਹੜੀ ਕੁਰਬਾਨੀ ਆ, ਇਹ ਕੁਰਬਾਨੀ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖੀ ਜਾਵੇ ਵੀ ਜਦੋਂ ਦੂਜਾ ਅੰਦੋਲਨ ਚੱਲਿਆ ਸੀਗਾ ਉਹਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਕੁਰਬਾਨੀ ਆ ਸ਼ੁਭਕਰਨ ਨੌਜਵਾਨਾਂ ਨੇ ਸਾਡੇ ਨੂੰ ਦਿੱਤੀ ਸੀਗੀ।
ਉਹਦੀ ਜਿਹੜੀ ਕੁਰਬਾਨੀ ਆ ਆਪਾਂ ਜਿਹੜੀ ਜ਼ਾਇਆ ਨਾ ਜਾਵੇ ਜੀ। ਤੇ ਆਪਾਂ ਜਿਹੜਾ ਕਿ ਆਪਾਂ ਕਿਵੇਂ ਇਕੱਠੇ ਹੋ ਕੇ ਲੜਨਾ, ਕਿਵੇਂ ਜਿਹੜਾ ਆਪਣੇ ਅਸਲੀ ਸਹੀ ਦੁਸ਼ਮਣ ਦੀ ਪਛਾਣ ਕਰਨੀ ਹੈ ਵੀਰੋ, ਅਸੀਂ ਆਪਸ ਦੇ ਵਿੱਚ ਨਾ ਲੜੀਏ। ਅਸੀਂ ਜਿਹੜੇ ਰਾਜਕਰਤਾ, ਸਾਡੀ ਜਿਹੜੀ ਸ਼੍ਰੇਣੀ ਆ, ਬੇਸ਼ੱਕ ਉਹ ਪੰਜਾਬ ਦੀ ਆ, ਬੇਸ਼ੱਕ ਉਹ ਸਾਡੇ ਇਸ ਭਾਰਤ ਦੀ ਆ, ਠੀਕ ਹੈ, ਸੈਂਟਰ ਗੌਰਮੈਂਟ ਆ। ਅਸੀਂ ਜਿਹੜੀ ਸਾਡੀ ਅਸਲੀ ਦੁਸ਼ਮਣ ਨੂੰ ਪਛਾਣੀਏ, ਅਸੀਂ ਆਪਸ ਦੇ ਵਿੱਚ ਨਾ ਵੈਸੀਏ। ਇਸ ਨੌਜਵਾਨ ਤੋਂ ਸੇਧ ਲਈਏ, ਪ੍ਰਣ ਕਰੀਏ ਯਾਰ ਵੀ ਆਪਾਂ ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿ ਕੇ ਆਪਾਂ ਲੜੀਏ, ਕਿਸੇ ਹੋਰ ਭਰਾ ਦੀ ਨਾ ਸਾਡੇ ਦੀ ਜਾਨ ਚਲੀ ਜਾਵੇ। ਤੇ ਬਾਕੀ ਜਿੰਨੇ ਕੁ ਜੋਗਰਾ ਬਾਈ, ਮੈਂ ਤੈਨੂੰ ਆਪ ਗੱਲ ਦੱਸਦਾ ਹਨਾ, ਮੈਂ ਦਾਦੀ ਨਾਲ ਵੀ ਗੱਲ ਕਰੀ ਹੈ ਹਨਾ, ਸਾਡੀਆਂ ਭੈਣਾਂ ਨੇਗੀਆਂ, ਜਿੰਨੇ ਕੁ ਜੋਗਰੇ ਹੈਗਾ, ਕੋਈ ਬਾਹਲੇ ਅਮੀਰ ਘਰਾਂ ਦੇ ਮੁੰਡੇ ਤਾਂ ਹੈ ਨਹੀਂਗੇ, ਸਰਕਾਰਾਂ ਦਾ ਤਾਂ ਪਤਾ ਨਹੀਂ ਹੈਗਾ। ਆ ਪਰਿਵਾਰ ਖੜਾ, ਸੰਗਤ ਖੜੀ ਹੈ, ਜਿੰਨੇ ਕੁ ਜੋਗਰੇ ਅਸੀਂ ਆਰਥਿਕ ਪੱਖੋਂ ਵੀ ਮਦਦ ਕਰਾਂਗੇ, ਜਿੰਨੇ ਕੁ ਜੋਗਰੇ ਹਨਾ, ਅਸੀਂ ਜਿੰਨੇ ਵੀ ਸਹਾਇਤਾ ਕਰਾਂਗੇ। ਹੁਣ ਕੋਈ ਆ ਦੱਸ ਕੇ ਤਾਂ ਕੁਝ ਕਹੀਦਾ ਨਹੀਂ ਹੁੰਦਾ, ਅਕਾਊਂਟ ਨੰਬਰ ਖਾਤਾ ਪਾਇਆ ਪਿਆ ਹਨਾ, ਖਬਰਾਂ ਕਿੰਨੀ ਕਰੀ ਵੀ ਦਿੱਤੀ ਹੋਵੇ ਹਨਾ, ਜਿੰਨੇ ਕੁ ਜੋਗਰੇ ਆਪਾਂ ਉਹ ਮਦਦ ਇਸ ਪਰਿਵਾਰ ਨਾਲ ਕਰਾਂਗੇ। ਸਾਡੀਆਂ ਭੈਣਾਂ ਨੇਗੀਆਂ, ਉਹਨਾਂ ਦਾ ਭਰਾ ਨਹੀਂ ਮੁੜ ਕੇ ਆਉਣਾ, ਉਹਨਾਂ ਬਾਪੂ ਆ ਜਿਹੜਾ ਉਹਦਾ ਸਹਾਰਾ ਨਹੀਂ ਆਉਣਾ ਮੁੜ ਕੇ, ਦਾਦੀ ਦਾ ਸਹਾਰਾ ਨਹੀਂ ਆਉਣਾ। ਹੁਣ ਇੱਕ ਬੁਢਾਪਾ, ਇੱਕ ਉਮਰ ਆ, ਉਹ ਕਿਹਦੇ ਸਿਰ ਤੇ ਲੰਘਾਉਣਗੇ ਬਾਈ? ਇਹ ਕਿਹੜਾ ਕੋਈ ਬਾਹਲੇ ਅਮੀਰ ਨੇਗੇ, ਕਿੱਲਾ 2 ਕਿੱਲੇ ਜ਼ਮੀਨ ਨੇ, ਇਹਨਾਂ ਨਾਲ ਕੀ ਬਣਦਾ? ਠੀਕ ਹੈ, ਉਹ ਜਿਹੜੀ ਆਰਥਿਕ ਪੱਖੋਂ ਵੀ ਇਹਦਾ ਹਿੱਸਾ ਅਸੀਂ ਪਾ ਰਹੇ ਹਾਂ, ਠੀਕ ਹੈ, ਤੇ ਪਰਿਵਾਰ ਦਾ ਅਸੀਂ ਉਹ ਭਰਾ ਨੂੰ ਤਾਂ ਅਸੀਂ ਮੋੜ ਕੇ ਲਿਆ ਨਹੀਂ ਸਕਦੇ।
ਜੀ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਜੋ ਖਨੌਰੀ ਬਾਰਡਰ ਤੇ ਇਸ ਵਕਤ ਮੌਜੂਦ ਨੇ ਜਾਂ ਸ਼ੰਭੂ ਤੇ ਨੇ ਜਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਬੈਠੇ ਨੇ?
ਦੇਖੋ, ਇੱਕ ਤਾਂ ਗੱਲ ਇਹ ਆ ਵੀ ਆਪਾਂ ਸਾਰੇ ਹੀ ਆਪਾਂ ਇਕੱਠੇ ਹੋ ਕੇ ਰਹੀਏ ਵੀਰ ਬਣ ਕੇ। ਹੁਣ ਆਪਾਂ ਇਹ ਜਿਹੜਾ ਹੁਣ ਆਪਣੀ ਜਿਹੜੀ ਲੜਾਈ ਆ ਇਹ ਐਨ ਜਮਾ ਐਨ ਆਪਣਾ ਵੀ ਹੁਣ ਸਿਰ ਧੜ ਦੀ ਬਾਜੀ ਲੱਗ ਗਈ। ਆਪਾਂ ਕਿਵੇਂ ਯਾਰ ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿ ਕੇ ਆਪਾਂ ਲੜਨਾ ਹੈ। ਪਹਿਲਾਂ ਤੁਸੀਂ ਇੱਕ ਚੀਜ਼ ਦੇਖੋ ਵੀ ਪਹਿਲਾਂ ਵੀ ਆਪਾਂ ਸੈਂਟਰ ਨੂੰ ਪਿੱਛੇ ਸਿੱਟ ਕੇ ਆਏ ਤੇ ਹੁਣ ਵੀ ਸਿੱਟਾਂਗੇ। ਤੁਸੀਂ ਇਹ ਦੇਖੋ, ਇਹਨਾਂ ਨੇ ਹੀ ਭਾਜਪਾ ਨੇ, RSS ਨੇ ਬੜਿਆਂ ਅੰਦੋਲਨ ਫੇਲ ਕਰੇ ਨੇਗੇ, ਪਰ ਆਪਣਾ ਅੰਦੋਲਨ ਇਹਨਾਂ ਤੋਂ ਪਹਿਲਾਂ ਵੀ ਨਹੀਂ ਫੇਲ ਹੋਇਆ। ਤੁਸੀਂ ਇੱਕ ਚੀਜ਼ ਦੇਖਿਆ, ਸ਼ਾਹੀਨ ਬਾਗ ਦੇ ਵਿੱਚ ਇੱਕ ਮੁਸਲਮਾਨ ਭਰਾਵਾਂ ਨੇ ਮੋਰਚਾ ਅੰਦੋਲਨ ਚਲਾਇਆ ਸੀਗਾ, ਉਹ ਸਾਰਾ ਇੱਕ ਮਹੀਨੇ 'ਚ ਫੇਲ ਕਰਤਾ ਸੀ। ਅਸੀਂ 13 ਮਹੀਨੇ ਅੰਦੋਲਨ ਚਲਾ ਕੇ ਜਿੱਤ ਕੇ ਆਏ ਕਿ ਨਹੀਂ ਆਏ? ਹੁਣ ਵੀ ਅਸੀਂ ਜਿੱਤ ਕੇ ਮੁੜਾਂਗੇ, ਹੁਣ ਵੀ ਕੁਛ ਨਾ ਕੁਛ ਲੈ ਕੇ ਮੁੜਾਂਗੇ। ਬਾਕੀ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਇਹੀ ਬੇਨਤੀ ਹੈ ਯਾਰ ਲਾਸਟ ਤੇ ਵੀ ਅੱਜ ਸਾਡਾ ਭਰਾ ਸਾਥੋਂ ਚਲਾ ਗਿਆ, ਹੁਣ ਤਾਂ ਵੀਰ ਬਣ ਕੇ ਇਹਦੀ ਸ਼ਹੀਦੀ ਨੂੰ ਦੇਖਦੇ ਹੋਏ ਇੱਕ ਦੂਸਰੇ ਦੇ ਆਗੂਆਂ ਪ੍ਰਤੀ ਬੋਲਣਾ ਬੰਦ ਕਰੋ, ਆਪਾਂ ਇਕੱਠੇ ਹੋ ਜਾਓ।
ਜੀ, ਲੱਗਦਾ ਇਸ ਵਕਤ ਜਿਹੜੀਆਂ ਜਥੇਬੰਦੀਆਂ ਇੱਕ ਦੂਜੇ ਨੂੰ ਟੌਂਟ ਮਾਰਦੀਆਂ ਨਜ਼ਰ ਆਉਂਦੀਆਂ।
ਇਹ ਨਾ ਮਾਰੋ ਬਾਈ, ਲੜਾਈ ਕਿਹੜੀ ਹੈ, ਲੜਾਈ ਕਿਹੜੀ ਲੜ ਰਹੇ ਹਾਂ ਹਨਾ? ਹੁਣ ਜੇ ਡੱਲੇਵਾਲ ਤੇ ਆਪਾਂ, ਮੈਂ ਪੰਧੇਰ ਸਾਹਿਬ ਦੀ ਗੱਲ ਕਰਾਂ, ਦੋ ਤਿੰਨ ਜਥੇਬੰਦੀਆਂ, ਇੱਕ ਸੋਮਾ ਜੀ ਨੇ ਸਾਡੇ ਉੱਥੇ, ਉਹਨਾਂ ਦੀ ਗੱਲ ਕਰਾਂ ਹਨਾ, ਲੌਂਗੋਵਾਲ ਤੋਂ ਯਾਰ, ਉਹ ਯਾਰ ਵਧੀਆ ਯਾਰ, ਇਹ ਕਿਹੜਾ ਕੋਈ ਆਪਣੇ ਲਈ ਲੜਨ ਗਏ ਨੇਗੇ। ਸਾਨੂੰ ਨਾ ਇੱਕ ਚੀਜ਼ ਹੁੰਦੀ ਹੈ, ਕੁਛ ਕੁ ਜਿਹੜੇ ਸਰਕਾਰੀ ਬੰਦੇ ਹੁੰਦੇ ਨੇਗੇ, ਉੱਥੇ ਗਏ ਹੁੰਦੇ ਨੇਗੇ, ਉਹ ਭਾਜਪਾ ਦੇ ਬੰਦੇ ਕਹ ਲਓ ਜਾਂ ਪੰਜਾਬ ਦੀ ਸਰਕਾਰਾਂ ਦੇ ਬੰਦੇ ਕਹ ਲਓ, ਉਹ ਸਾਡੇ ਆਗੂਆਂ ਦੇ ਵਿਰੁੱਧ ਹੀ ਬੋਲੀ ਜਾਂਦੇ ਨੇ। ਆਮ ਕੋਈ ਨੌਜਵਾਨ ਕੋਈ ਨਹੀਂ ਬੋਲਦਾ, ਜਿਹਨਾਂ ਨੂੰ ਪਤਾ ਹੈ ਵੀ ਸਾਡੇ ਲਈ, ਸਾਡੀ ਲੜਾਈ ਆ, ਹਨਾ।
ਜੀ, ਭਾਨੇ ਬਈ,
ਇੱਕ ਤਾਂ ਗੱਲ ਸੀ ਵੀ ਜਿਹੜੀਆਂ ਇਹ ਸਰਕਾਰ ਫਾਇਦੇ ਚੱਕ ਰਹੀ ਹੈ, ਜਥੇਬੰਦੀਆਂ ਜਿਹੜੀਆਂ ਪਾਰਟੀਆਂ ਤਾਂ ਹੀ ਫਾਇਦਾ ਚੱਕ ਰਹੀ ਹੈ।
ਬਿਲਕੁਲ ਬਾਈ, ਦੇਖੋ ਤੁਸੀਂ ਇੱਕ ਚੀਜ਼ ਦੇਖਿਆ, ਕਹਾਵਤ ਦੇਖੀ ਹੈ, ਜੇ ਆਪਾਂ ਇਕੱਠੇ ਹੋ ਕੇ ਰਵਾਂਗੇ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਵੀ ਉਹ ਡੱਕੇ ਇਕੱਠੇ ਹੋ ਕੇ ਉਹਨੂੰ ਤੋੜ ਨਹੀਂ ਕੋਈ ਸਕਦਾ। ਇੱਕ ਉਹ ਉਵੇਂ ਹੋਇਆ ਨਾ, ਕੱਲੇ ਕੱਲੇ ਡੱਕੇ ਨੂੰ ਅਗਲਾ ਤੋੜ ਦਿੰਦਾ, ਹਨਾ।
ਇਹੀ ਤਾਂ ਹੈਗਾ, ਜੇ ਇਕੱਠੇ ਰਵਾਂਗੇ ਤਾਂ ਬਹੁਤ ਕੁਝ ਲੈ ਕੇ ਨਿਕਲਾਂਗੇ। ਹੁਣ ਜਿਨ੍ਹਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਇਸ ਅੰਦੋਲਨ ਨੂੰ ਖਤਮ ਕਰਨ ਤੇ, ਪੰਜਾਬ ਸਰਕਾਰ ਦਾ ਵੀ ਲੱਗਿਆ ਤੇ ਸੈਂਟਰ ਗਵਰਨਮੈਂਟ ਦਾ ਵੀ ਲੱਗਿਆ। ਹੁਣ ਤੁਸੀਂ ਇਹ ਦੇਖੋ, ਪੰਜਾਬ ਗਵਰਨਮੈਂਟ ਕਿੰਨੀ ਨਾਲ ਵਿੱਚ ਮਿਲੀ ਹੋਈ ਹੈ ਹਨਾ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ।
ਜੀ,
ਇਸ ਕਰਕੇ ਸਾਰੇ ਲੜਨ ਵਾਲੇ ਲੋਕਾਂ ਨੂੰ ਇਹੀ ਗੱਲ ਕਹਿਣਾ ਵੀ ਅਸੀਂ ਆਪਸ ਦੇ ਵਿੱਚ ਨਾ ਲੜੀਏ ਯਾਰ, ਹਨਾ।
ਉੱਥੇ ਕੋਈ ਸਿਆਣੇ ਆਗੂਆਂ ਦੀ ਵੀ ਲੋੜ ਆ?
ਬਿਲਕੁਲ ਲੋੜ ਆ ਬਾਈ ਜੀ, ਆਗੂਆਂ ਦੀ ਲੋੜ ਆ। ਆਪਾਂ ਸਾਰੇ ਉੱਥੇ ਆਗੂ ਹੈਗੇ ਵੀ ਨੇਗੇ। ਤੇ ਇਹੀ ਗੱਲ ਆ ਵੀ ਮੈਂ ਤਾਂ ਕੱਲ ਜਿਹੜੀ ਸਾਰੀ ਗਲਤੀ ਦਾ ਜਿਹੜੀ ਸਾਰੀ ਕੱਲ ਦੀ ਗਲਤੀ ਹੋਈ ਆ, ਇਹ ਸਾਰੀ ਸਰਕਾਰ ਨੇ ਉੱਥੇ ਕੀਤੀ ਆ ਆਪ ਉਹਨਾਂ ਦੇ ਬੰਦਿਆਂ ਨੇ ਕੀਤੀ ਆ।
ਜੀ,
ਸਾਡੇ ਨੌਜਵਾਨਾਂ ਨੂੰ ਇਹ, ਚਲੋ ਸਾਡਾ ਭਰਾ ਚਲਿਆ ਗਿਆ ਤਾਂ ਘੱਟੋ ਘੱਟ ਇਹਨਾਂ ਦਾ 150 ਕੱਲ ਮਾਰਨ ਦੇ ਮਿੱਥਿਆ ਹੋਇਆ ਸੀ ਮਾਰਨ।
ਜੀ ਇਹ ਸਾਡੇ ਪੰਜਾਬ ਦੇ ਵਿੱਚ ਕਿਉਂ ਆ ਕੇ ਅਟੈਕ ਕਰ ਰਹੇ ਆ?
ਹਾਂਜੀ। ਮੈਂ ਤੁਹਾਨੂੰ ਦੱਸ ਤਾਂ ਦਿੱਤੀ ਗੱਲ ਵੀ ਜਿਹੜੀ ਕਹਾਣੀ ਹੈ ਇਹ ਸਾਰੀ, ਵੀ ਇਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਹੋ ਰਹੀਆਂ, ਸਾਡੀਆਂ ਪੱਗਾਂ ਨਹੀਂ ਬਰਦਾਸ਼ਤ ਹੋ ਰਹੀਆਂ। ਸਾਨੂੰ ਜਿਹੜਾ ਸਾਡਾ ਲੜਨ ਵਾਲੀ ਕੌਮ ਆ, ਅਸੀਂ ਕਿਹੜਾ ਆਪਣੇ ਲਈ ਲੜ ਰਹੇ ਹਾਂ, ਤਾਂ ਪੂਰੇ ਭਾਰਤ ਲਈ ਲੜ ਰਹੇ ਹਾਂ। ਇਹਨਾਂ ਨੂੰ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ। ਇਹਨਾਂ ਦਾ ਜੋ ਏਜੰਡਾ, ਇਹਨਾਂ ਦਾ ਏਜੰਡਾ ਕਿ ਅਸੀਂ ਇੱਕ ਬੋਲੀ ਇੱਕ ਦੇਸ਼ ਕਰਨਾ, ਉਹ ਪੰਜਾਬ ਕਦੇ ਪੂਰਾ ਨਹੀਂ ਸੁਪਨਾ ਇਹਨਾਂ ਦਾ ਹੋਣ ਦੇਊਗਾ। ਪਹਿਲਾਂ ਪੰਜਾਬ ਨੇ ਦੂਸਰੇ ਹੋਰਾਂ ਲਈ ਲੜੀਆਂ, ਹੁਣ ਫਿਰ ਪੰਜਾਬ ਜਿਹੜਾ ਦੇ ਜ਼ੁਲਮ ਹੁੰਦਾ ਉਹਨਾਂ ਲਈ ਲੜ ਰਿਹਾ ਬਾਈ। ਕਿਸਾਨੀ ਖਤਮ ਕਰਨ ਨੂੰ ਫਿਰਦੇ ਨੇ, ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇਣ ਨੂੰ ਫਿਰਦੇ ਨੇ। ਪੰਜਾਬ ਇਹ ਚੀਜ਼ ਬਰਦਾਸ਼ਤ ਨਹੀਂ ਕਰੂਗਾ।
ਜੀ, ਤੁਸੀਂ ਕਹਿੰਦੇ ਨੇ ਕਾਰਪੋਰੇਟ ਘਰਾਣੇ ਨੂੰ ਦੇਣਾ, ਜਦੋਂ ਦੀ ਪਿਛਲੀ ਵਾਰ ਕਣਕ ਦੀ ਗੱਲ ਹੋਈ ਸੀ, ਉਹੀ ਕਿਸਾਨ ਜਾ ਕੇ ਉਹਨੇ ਅਡਾਨੀਆਂ ਅੰਬਾਨੀਆਂ ਦੇ।
ਦੇਖੋ ਬਾਈ, ਮੇਰੀ ਗੱਲ ਸੁਣੋ, ਕਿਹੜੀਆਂ ਤੁਸੀਂ ਇੱਕ ਚੀਜ਼ ਦੱਸੋ, ਜਿਹੜੀਆਂ ਮਰਜ਼ੀ ਦੇਸ਼ ਦੀ ਗੱਲ ਕਰ ਲਓ, ਜਿਹਦੀ ਮਰਜ਼ੀ ਗੱਲ ਕਰ ਲਓ, ਥੋੜ੍ਹੇ ਚੰਦ ਬੰਦੇ ਹਰ ਇੱਕ ਦੇ ਵਿੱਚ ਹੁੰਦੇ ਹੀ ਨੇਗੇ। ਫਿਰ ਆਪਾਂ ਕੀ ਕਰੀਏ, ਸਾਰੇ ਥੋੜ੍ਹਾ ਮਾੜੇ ਹੋ ਗਏ। ਜੇ ਹੁਣ ਕੋਈ ਇੱਕ ਪੱਤਰਕਾਰ ਮਾੜਾ, ਕੋਈ ਸਰਕਾਰ ਦੀ ਗੱਲ ਕਰਦਾ, ਉਹਦੇ ਨਾਲ ਸਾਰੇ ਪੱਤਰਕਾਰ ਮਾੜੇ ਹੋ ਗਏ।
ਜੀ ਜੀ।
ਇੱਕ ਤੁਸੀਂ ਦੇਖਿਆ ਪੰਜ ਚਾਰ ਪੱਤਰਕਾਰ ਇਹੋ ਜਿਹੇ ਨੇ, ਉਹਨਾਂ ਸਰਕਾਰੀ ਬੋਲੀ ਬੋਲਣੀ, ਇਹਦਾ ਮਤਲਬ ਤੁਹਾਨੂੰ ਵੀ ਅਸੀਂ ਮਾੜਾ ਕਹੀਏ ਨਹੀਂ ਕਹਿ ਸਕਦੇ ਨਾ।
ਜੀ, ਜੀ।
ਜੇ ਦੋ ਚਾਰ ਬੰਦੇ ਹਰ ਇੱਕ ਥਾਂ ਤੇ ਥੋੜੇ ਬੰਦੇ ਹੁੰਦੇ ਹੀ ਹੁੰਦੇ ਨੇਗੇ ਬਾਈ। ਇਸ ਕਰਕੇ ਹੁਣ ਜਿਨ੍ਹਾਂ ਨੂੰ ਕੋਈ ਨਹੀਂ ਹੁੰਦਾ, ਹਰ ਇੱਕ ਨੂੰ ਹੁੰਦਾ ਵੀ ਪੈਸੇ ਕਮਾਈਏ, ਕਮਾ ਕੇ ਜਾਈਏ, ਤੇ ਇਹ ਜਿਹੜੀ ਗੱਲ ਹੁੰਦੀ ਹੈ ਬਾਈ।
ਮਾਨ ਸਾਹਿਬ ਦਾ ਬਿਆਨ ਆ ਰਿਹਾ, ਕਹਿੰਦਾ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ।
ਹਾਂਜੀ।
ਕਿਸੇ ਤਰ੍ਹਾਂ ਦੀ ਸਹੂਲਤ ਮਦਦ ਦੀ ਲੋੜ ਅਸੀਂ ਦੇਵਾਂਗੇ, ਮਾਨ ਸਰਕਾਰ ਕਹਿ ਰਹੀ ਹੈ।
ਦੇਖੋ, ਚਲੋ ਹੁਣ ਉਹ ਗੱਲ ਆ ਵੀ ਸੱਪ ਲੰਘ ਗਈ ਲੀਹ ਕੁੱਟੀ ਜਾਂਦੇ ਨੇ। ਜੇ ਪਹਿਲਾਂ ਹੀ ਕੋਈ ਸਟੈਪ ਚੱਕਿਆ ਹੁੰਦਾ ਤਾਂ ਇਹ ਕੰਮ ਘਟਨਾ ਹੋਣੀ ਨਹੀਂ ਸੀ, ਜੇ ਪਹਿਲਾਂ ਹੀ ਡਟ ਕੇ ਖੜਿਆ ਹੁੰਦਾ।
ਜੀ।
ਤੇ ਹੁਣ ਚਲੀ ਗਈ ਜਾਨ। ਤੇ ਬਾਕੀ ਸਰਕਾਰ ਨੂੰ ਤਾਂ, ਕਿਉਂਕਿ ਤੁਸੀਂ ਕਿਹੜਾ ਕੋਈ, ਤੁਹਾਡੇ ਕਿਹੜਾ ਕੋਈ ਘਰ ਦੀ ਕੁਰਸੀ ਹੈ, ਤੁਹਾਡੀ ਕਿਹੜਾ ਕੋਈ ਘਰ ਦੀ, ਸਾਡਾ ਹੀ ਪੈਸਾ, ਸਾਡਾ ਹੀ ਉਹ ਤਾਂ ਦੇਣਾ ਹੀ ਦੇਣਾ। ਜੇ ਸਾਡਾ ਭਰਾ ਕੋਈ ਚਲਿਆ ਗਿਆ, ਅਸੀਂ ਉਹ ਤਾਂ ਲਵਾਂਗੇ ਹੀ ਲਵਾਂਗੇ, ਅਸੀਂ ਉਹਦੇ ਲਈ ਮੁਆਵਜ਼ਾ ਵੀ ਲਵਾਂਗੇ, ਅਸੀਂ ਆਪ ਵੀ ਮਦਦ ਕਰਾਂਗੇ, ਜਿਹੜਾ ਕੁਝ ਬਣਦਾ ਨੌਕਰੀ ਉਹ ਵੀ ਲਵਾਂਗੇ, ਉਹ ਤਾਂ ਲੈਣਾ ਹੀ ਲੈਣਾ ਬਾਈ। ਉਹ ਕਿਹੜਾ ਕੋਈ ਆਪਣੀ ਕੋਈ ਜੱਦੀ ਪੁਸ਼ਤੀ ਜਿਹੜਾ ਕੋਈ ਰਾਜ ਆਪਣਾ ਉਹਨਾਂ ਦਾ, ਉਹ ਤਾਂ ਲੋਕ ਰਾਜ ਆ, ਉਹ ਤਾਂ ਦੇਣਾ ਹੀ ਪੈਣਾ ਬਾਈ।
ਕੀ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਊਗਾ?
ਬਿਲਕੁਲ। ਹੁਣ ਦੇਖੋ, ਸ਼ਹੀਦ ਦਾ ਦਰਜਾ ਦਿੱਤਾ ਕਿ ਜੋ ਉਸ ਦਾ ਦੇਤਾ ਬਾਈ। ਹੁਣ ਜਿਹੜਾ ਬੰਦਾ ਗੋਲੀ ਨਾਲ ਸ਼ਹੀਦ ਹੋ ਗਿਆ, ਇਹ ਕਿਹੜਾ ਕੋਈ ਉੱਥੇ ਕੋਈ ਬਿਮਾਰੀ ਸੀ ਜਾਂ ਕੁਝ ਹੋਰ ਸੀ?
ਨਹੀਂ, ਤੁਸੀਂ ਆਪਣੇ ਵੱਲੋਂ ਦੇ, ਗੱਲ ਤਾਂ ਸਰਕਾਰ ਤੇ ਆ।
ਯਾਰ, ਸਰਕਾਰਾਂ ਦਾ ਤਾਂ ਬਾਈ ਮੈਂ ਤੁਹਾਨੂੰ ਗੱਲ ਦੱਸਦਾ, ਮੇਰੀ ਸਰਕਾਰਾਂ ਨਾਲ ਕਿਸੇ ਨਾਲ ਕੋਈ ਨਹੀਂ ਬਣਦੀ, ਠੀਕ ਹੈ ਨਾ ਗੱਲ? ਮੇਰੀ ਸਰਕਾਰਾਂ ਨਾਲ ਇੱਟ ਕੁੱਤੇ ਵਾਲਾ ਵੈਰ ਲਿਆ, ਮੈਨੂੰ ਤਾਂ ਜਿੰਨੇ ਵੀ ਪੋਲੀਟੀਕਲ ਬੰਦੇ ਨੇ ਸਾਰੇ ਬੁਰੇ ਲੱਗਦੇ ਨੇ ਹਨਾ, ਮੈਂ ਤਾਂ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਸਾਡੇ ਦਿਲ ਦੇ ਵਿੱਚ ਵਸਦਾ ਤੇ ਵਸਦਾ ਰਹੂਗਾ।
ਜੀ। ਜੀ, ਭਾਨੇ ਨੇ ਜਾਣੀ ਕਿ ਹਰੇਕ ਸਰਕਾਰ ਦੀ ਸਪੋਰਟ ਕੀਤੀ ਤੇ ਭਾਨੇ ਦੀ ਹਰੇਕ ਸਰਕਾਰ ਉਲਟ ਜਾਂਦੀ।
ਨਹੀਂ, ਮੇਰੀ ਗੱਲ ਸੁਣ ਲੈ, ਮੈਂ ਕਿਸੇ ਸਰਕਾਰ ਦੀ ਸਪੋਰਟ ਨਹੀਂ ਕਰੀ। ਮੈਂ ਨਾ ਕੋਈ ਜਦੋਂ 2014 ਦੇ ਵਿੱਚ ਨਵਾਂ ਨਵਾਂ ਜੋ ਖੂਨ ਸੀਗਾ ਵੀ ਆਪਾਂ ਲੀਡਰਾਂ ਦੇ ਵਿਰੁੱਧ ਆਪਾਂ ਚੱਲੀਏ, ਉਦੋਂ 5-6 ਮਹੀਨੇ ਇਹਨਾਂ ਨਾਲ ਲਾ ਕੇ 2000 ਆਪਣਾ 16-17 ਤੋਂ ਲਗਾਤਾਰ 7-8 ਸਾਲਾਂ ਦਾ ਜਿਹੜੀ ਤੂੰ ਕੰਮ ਦੇਖ ਲਈ ਚੱਕ ਕੇ, 13 ਮਹੀਨੇ ਅੰਦੋਲਨ ਚੱਲਿਆ ਸੀ, ਗਿਣਵੇਂ ਚੁਣਵੇਂ ਬਾਹਰ ਘਰੇ ਆਇਆ ਸੀਗਾ। ਹਰ ਇੱਕ ਪੰਜਾਬ ਦੇ ਜਿੰਨੇ ਕੁ ਜੋਗਰਾ ਮੈਂ ਪਹੁੰਚਦਾ। ਬਾਕੀ ਇੱਕੋ ਹੀ ਗੱਲ ਕਹਿਣਾ ਲੋਕਾਂ ਨੂੰ, ਭਾਨਾ ਕੁਛ ਨਹੀਂ, ਭਾਨਾ ਦਾ ਜਮਾ ਜ਼ੀਰੋ ਲੈਵਲ ਦਾ ਬੰਦਾ ਬਾਈ, ਤੁਹਾਡਾ ਭਰਾ ਹੈ, ਜਿੱਥੇ ਮਰਜ਼ੀ ਕਿਤੇ ਲੋੜ ਪਈ ਉੱਥੇ ਆ ਜਾਂਦਾ ਬਾਈ। ਮੈਂ ਕੋਈ ਲੀਡਰ ਨਹੀਂ, ਮੈਂ ਕੋਈ ਬੜਾ ਉਹ ਨਹੀਂ ਹੈਗਾ, ਮੈਂ ਸਾਰਿਆਂ ਦਾ ਤੁਹਾਡੇ ਵਰਗਾ ਹੀ ਹਾਂ ਬਾਈ।
ਜੀ, ਜਿਹੜੇ ਤੋਂ ਧਰਨੇ ਦੇ ਵਿੱਚ ਸਾਡੇ ਨੌਜਵਾਨ ਬੈਠੇ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਮੈਂ ਕਹਿਤਾ ਵੀ ਸਾਰੇ ਭਰਾਵਾਂ ਨੂੰ, ਨੌਜਵਾਨਾਂ ਨੂੰ ਵੀ ਆਪਾਂ ਬਾਈ ਇਕੱਠੇ ਹੋ ਕੇ ਲੜੀਏ, ਵੀ ਆਪਾਂ ਜੋਸ਼ ਦੇ ਵਿੱਚ ਹੋਸ਼ ਦੇ ਨਾਲ ਰਹਿ ਕੇ ਲੜੀਏ, ਤੇ ਜਿਹੜੇ ਭਰਾ ਗਏ ਨਹੀਂ ਹੈਗੇ ਉਹ ਸ਼ੁਭਕਰਨ ਸਾਡੇ ਭਰਾ ਨੂੰ ਯਾਦ ਕਰੋ ਕਿ ਜਾਨ ਦੇ ਆਇਆ, ਤੇ ਉਹਦੇ ਭਰਾ ਨੂੰ ਯਾਦ ਕਰਕੇ ਆਪਾਂ ਸਾਰੇ ਜਣੇ ਪਹੁੰਚੋ ਬਾਈ। ਬਾਰੀਆਂ ਬਣ। ਧੰਨਵਾਦ।
ਓਕੇ।